ਲੋ ਜੀ ਬਾਈ, ਕੋਰਾ ਪਿਆ ਵਾ ਅੱਜ ਬਹੁਤ, ਤੇ ਇੱਧਰ ਨੂੰ ਪੂਰਾ ਕੋਰਾ ਚਮਕਦਾ ਬਾਈ ਰੋਡ ਵੱਲ ਨੂੰ। ਦੇਖੋ, ਇਹ ਕੱਖ ਆ ਬਾਈ, ਤੁਹਾਨੂੰ ਇੱਥੇ ਵੀ ਦਿਖਾਉਂਦਾ ਮੈਂ। ਕੜਕ ਕੜਕ ਬੋਲਦਾ। ਇਹ ਦੇਖ ਲਓ ਬਾਈ, ਕੜਕ ਕੜਕ ਬੋਲਦਾ ਪੈਰ ਨਾਲ, ਉੱਥੇ ਹੀ ਮੁੜ ਜਾਂਦਾ। ਇੰਨਾ ਜਾਮ ਹੋਇਆ ਵਾ ਕੰਮ। ਤੇ ਆਹ ਦੇਖੋ, ਪਾਣੀ ਦਾ ਬਣਿਆ ਵਾ ਗਲੇਸ਼ੀਅਰ। ਹਾਂ, ਬਰਫ਼ ਜੰਮੀ। ਤੇ -2 ਹੋ ਲਿਆ ਬਾਈ ਉਹਦੇ। ਸਾਰਾ ਪਾਣੀ ਜੰਮਿਆ ਪਿਆ। ਕੱਖੇ ਐ ਬੋਲਦਾ ਜਿੱਕਣਾ ਬਾਈ ਆਪਣੇ ਕਾਨੇ ਜਿਹੇ ਨਹੀਂ ਹੁੰਦੇ, ਕਾਹੀ ਜੀ ਕਹਿ ਦਿੰਦੇ ਜਿਹਨੂੰ, ਉਹਦੇ ਵਾਂਗੂ ਬੋਲਦਾ, ਚਰ ਚਰ ਜਾਂ ਪੈਰ ਰੱਖਦੇ, ਮੁੜਦਾ, ਟੁੱਟਦਾ ਹੈ ਇੱਕ ਤਰ੍ਹਾਂ ਦਾ। -2 ਟੈਂਪਰੇਚਰ ਆ ਬਾਈ। ਚੱਲਦਾ ਰੋਡ, ਆਟੋ। ਤੇ ਹਸਪਤਾਲ ਆ ਆਪਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ, ਸਵਾਗਤ ਹੈ ਵਲੌਗ 'ਚ। ਤੇ ਬਾਕੀ ਅੱਜ ਚੱਲੇ ਆ ਬਾਈ ਗੁਰੂ ਘਰ, ਤੇ ਨਵਾਂ ਸਾਲ ਦਾ ਦਿਨ ਆ, ਹੈਪੀ ਨਿਊ ਇਅਰ ਸਾਰਿਆਂ ਨੂੰ। ਤੇ ਗੁਰਦੁਆਰਾ ਸਾਹਿਬ ਚੱਲੇ ਆ, ਤੇ ਜਾਣਾ ਆਪਾਂ ਨੇ ਟ੍ਰੇਨ 'ਚ, ਅਸੀਂ ਤਿੰਨ ਚਾਰ ਜਣੇ ਆ। ਬਾਕੀ ਦਿਖਾਉਂਦੇ ਆ ਤੁਹਾਨੂੰ ਵਲੌਗ ਟ੍ਰੇਨ ਦਾ ਤੇ ਗੁਰੂ ਘਰ ਜਾ ਕੇ। ਲਓ ਜੀ, ਮਿਲੋ ਜੀ ਰਸ਼ਨੀਤ ਨੂੰ। ਕਰ ਸਤਿ ਸ੍ਰੀ ਅਕਾਲ। Happy new year.
Happy New Year.
ਸਾਰਿਆਂ ਨੂੰ।
ਸਾਰਿਆਂ ਨੂੰ।
ਸੀਤ ਨੇ ਕਿੱਥੇ ਜਾਣਾ ਅੱਜ?
ਅੱਜ ਗੁਰਦੁਆਰੇ।
ਲੋ ਜੀ ਬਾਈ, ਅੱਜ ਫੇਰ ਕੋਰਾ ਹੀ ਕੋਰਾ। ਦੇਖੋ ਪਾਣੀ ਜੰਮਿਆ ਵਾ, ਸ਼ੀਸ਼ਾ ਹੀ ਬਣਿਆ ਪਿਆ।
ਗੱਲ ਜੀ।
ਚੱਲੀਏ ਵੀ।
ਸਤਿ ਸ੍ਰੀ ਅਕਾਲ ਜੀ। ਹੈਪੀ ਨਿਊ ਇਅਰ ਭਾਈ ਸਾਰਿਆਂ ਨੂੰ।
Happy new year.
Happy New Year ਤੇ ਕਿੰਨਾ?
ਹਾਂ, ਹੈਪੀ ਨਿਊ ਇਅਰ।
ਠੀਕ ਹੈ, ਠੀਕ ਹੈ। ਇਹ ਟਾਕੀ ਲਾ ਦੋ।
ਬੋਨੋ ਕਪੜਿਆਂ ਨੂੰ।
ਨਾ।
ਬੋਨੋ ਕਪਲਿਆਂ ਨੂੰ ਜਨਮ ਦਿਨ ਨੂੰ ਕਹਿੰਦੇ ਆ ਬਾਈ। ਹੈਪੀ ਬਰਥਡੇ ਬੋਨੋ ਕਪਲਿਆਂ। ਅੰਗੂਰੀ ਵਧਾਈਆਂ ਨੂੰ। ਟਾਕੀ ਖੁੱਲੀ ਹਲੇ, ਮੇਰੀ ਤਾਂ ਨਹੀਂ ਖੁੱਲੀ।
ਦੁਬਾਰੇ ਕਰੋ। ਉਹ ਹੈ ਨਾ, ਇਹ ਚਾਈਲਡ ਲੌਕ ਹੋਣਾ।
ਓਹੋ, ਇਹਨੇ ਬਾਹਰੋਂ ਖੋਲ੍ਹਣੀ ਪੈਣੀ ਹੈ।
ਅੰਦਰ ਤੇ ਚੱਲ ਕੋਈ ਨਹੀਂ।
ਹੁਣ ਇੱਧਰ ਨੂੰ ਰਹੀ ਤੂੰ।
ਚਾਈਲਡ ਲੌਕ ਲੱਗਿਆ ਹੋਇਆ ਇਹਨੂੰ।
ਸ਼ਨੀਤ ਕਰਕੇ।
ਬਰਫ਼ ਦਿਖਾ ਦੇ ਬਈ ਵੀ ਬਾਹਰ।
ਬਾਹਰ ਦਿਖਾਤੀ ਬਰਫ਼ ਬਾਈ, ਚਿੱਟਾ ਹੀ ਚਿੱਟਾ ਹੋਇਆ ਪਿਆ ਕੰਮ। ਪਰ ਐਂ ਧੁੱਪ ਨਿਕਲ ਆਈ।
ਕੱਲ੍ਹ ਨੂੰ ਉਨਾ ਹੀ ਕੰਮ ਹੋਣਾ।
ਹੈਂ?
ਕੱਲ੍ਹ ਨੂੰ।
ਹਾਂ।
ਉਨਾ ਹੀ ਕੰਮ ਹੋਰ ਵਧਣਾ।
ਬਰਫ਼ ਇਹਦੇ ਵਾਲਾ। ਅੱਜ ਕਿੰਨਾ ਟੈਂਪਰੇਚਰ ਦਾ ਜਤਿੰਦਰ ਸਵੇਰੇ?
ਦੇਖਿਆ ਹੀ ਨਹੀਂ, ਅੱਜ ਤਾਂ ਚੱਲ ਰਿਹਾ ਤਾਂ ਜੋ।
ਜਤਿੰਦਰ ਹੀ ਕੰਮ ਪਰ ਤੇ ਬਾਈ, ਸਾਡੀ ਛੁੱਟੀ
ਸੀ। ਗਏ ਅੱਜ ਉਦਾਂ ਮੈਂ ਜਦੋਂ ਫਰਵਰੀ ਨੂੰ ਆਇਆ ਨਾ।
ਹਾਂ।
ਫਰਵਰੀ ਨੂੰ ਆਉਂਦੇ ਆਉਂਦੇ ਕੱਖ ਪਾ ਦਿੰਦੇ।
ਉਹ ਨਾ ਉਧਰ ਨਾਸਰੋਂ ਆਉਂਦੀਆਂ ਸੀ, ਮੈਂ ਇਹ ਚੱਲ ਗਿਆ ਉਧਰ ਨੂੰ ਦਾੜ੍ਹੀ ਕੱਟਣ। ਤੇ ਮੈਂ ਕਿਹਾ ਵੀ ਚੱਲ ਮੈਂ ਇੱਥੇ ਖੜਾ ਹੀ ਆ, ਇੱਥੇ ਖੜਾ ਕਾਹਦੇ ਹੋਣਾ, ਵੀ ਜਾ ਕੇ ਚੱਲ ਪਾ ਆਨਾ।
ਹਾਂ।
ਬਈ ਨਾਲੇ ਮੰਝੀਮੀ ਖਾ ਲੈਂਦਾ ਫਿਰ, ਪਹਿਲਾਂ ਮੰਝੀਮੀ ਪਾ ਦੇਵੇ ਬੰਦਾ 2 ਮਿੰਟ, ਨਾਸਰੋਂ ਆਉਂਦੀਆਂ ਆਉਂਦੀਆਂ ਤੇ। ਤੇ ਟਾਈਮ ਬਹੁਤ ਸੀਗਾ, 8:30 ਹੋਏ ਸੀ।
ਜਿਵੇਂ ਪਾਏ ਤੇ।
ਕਿਹਨੂੰ? ਦੱਸਣਾ ਜੋ।
ਆ ਗਿਆ ਫਰੌਂਸੀ ਹੈ। ਇੱਥੇ ਸਟੇਸ਼ਨ ਆ ਬਾਈ।
ਦੇਖ ਲਿਓ, ਆਉਣੀ ਵੀ ਆ ਟ੍ਰੇਨ।
ਤੇ ਨਾ ਨਾ, ਹੈਗੀ ਆ 9:27 ਦਾ ਟਾਈਮ।
9:27 ਦਾ ਤਾਂ ਹੈਗਾ, ਦਿਖਾਈ ਹੋ ਜਾਣਾ ਉਹਨੇ।
ਉਹ ਗੂਗਲ ਪਰ ਨਹੀਂ ਚੈੱਕ ਕਰਿਆ ਵੀ ਆਹ ਚੱਲਦੀ ਆ ਬੰਦ।
ਲੈ ਲਿਆ ਟਿਕਟਾਂ।
ਐਪ ਪਰ ਤਾਂ ਟਿਕਟ ਚੱਕ ਲਈ ਆ।
ਬਸ ਹੋਣੀ ਫਿਰ।
ਚੱਲ ਫਿਰ ਤਾਂ ਨਹੀਂ, ਉਹੀ ਕੰਮ ਕਰੂੰਗੇ।
ਲੈਣੇ ਲੈਣੇ ਹੋ ਜਾਈਏ।
ਹੋਰ।
ਦੈਨਿਕ ਵਾਰਿਸਪਾਲ।
ਆਉਂਗੀ ਉਹ ਟ੍ਰੇਨ ਕਿਤੇ ਤਾਂ। ਲੈਣੇ ਲੈਣ ਹੋ ਜਾਣਾ ਫਿਰ ਆਪਾਂ ਨੇ।
ਹੋਰ, ਹੋਰ।
ਮੋਦਨੇ ਤਾਂ ਪਹੁੰਚੇ ਜਾਣਾ। ਆ ਗਿਆ ਭਾਈ ਦਰਬਾਰ। ਹੈਂ? ਉਹ ਸਟੇਸ਼ਨ ਆ ਬਾਈ, ਇੱਥੇ ਜਾਣਾ ਸੀ ਮੰਜ਼ਲ।
ਨਗਰ ਕੀਰਤਨਾਂ ਨੂੰ ਅਸੀਂ ਉਰੀ ਤੇ ਚੜ੍ਹਦੇ
ਹਾਂ। ਹਾਂ, ਨਗਰ ਕੀਰਤਨ ਨੂੰ ਜਾਇਆ ਕਰਦੇ ਸੀ। ਮੋੜ ਲਾਚੀ ਤੇ।
ਟ੍ਰੇਨ ਨਾ ਲੰਘਾ ਦੀ।
ਨਾ। ਗੱਡੀ 'ਚ ਝੂਟੇ ਲਈ ਜਾਈਏ।
ਕੱਲ ਨਾ, ਕੱਲ ਸੱਚੀ ਰਸਤੇ ਉਹਨਾਂ ਸਾਨੂੰ ਲੱਭੇ ਉੱਥੇ। ਇੱਕ ਤਾਂ ਉਹ ਲੈ ਵੀ ਟਾਈਮ, ਮੈਂ ਕਿਹਾ ਤੈਂ ਆ ਵੀ ਬੰਦ ਕਰਾ ਦੇਣੀ ਆ, ਮੈਂ 25 ਹੋ ਗਏ ਤੇ ਮੈਂ ਕਿਹਾ ਲੈ ਵੀ 6:30 ਵਜੇ ਤਾਂ ਆ ਵੀ ਬੰਦ ਕਰਾ ਦੇਣੀ। ਕਹਿੰਦਾ ਕੋਈ ਨਹੀਂ।
ਰਾਤ ਬਈ ਤੇ ਅਸੀਂ ਹੈਪੀ ਨਿਊ ਈਅਰ ਮਨਾ ਰਹੇ ਤੇ ਉਹਦੇ ਕਰਕੇ ਲੇਟ ਹੋ ਗਏ, ਮਾਰਕੀਟਾਂ ਬੰਦ ਹੋ ਗਈਆਂ। ਜਤਿੰਦਰ ਨੂੰ ਖਾਸੀ ਘੁੰਮਣ ਘੇਰੀ ਜੀ ਪਈ, ਬਹੁਤ ਔਖਾ ਸਮਾਨ ਜਿਹਾ ਲੱਭਿਆ ਹੈ ਜਤਿੰਦਰ।
ਯਾਰ ਉਧਰ ਅਜੇ ਸ਼ੋਲੋ ਹੈ ਨਾ, ਬਹੁਤ ਵਧੀਆ ਏਰੀਆ ਯਾਰ ਉਹ ਤਾਂ।
ਪਹਿਲੇ ਉਧਰ ਨੂੰ ਗਏ ਨਹੀਂ ਨਾ ਆਪਾਂ।
ਇੰਡਸਟਰੀਅਲ ਏਰੀਆ ਸਾਰਾ ਹੀ, ਨਾਲੇ ਉਹ ਵੀ ਇੰਨਾ ਸਾਫ ਸੁਥਰਾ ਨਾ।
ਚੱਲ ਕੋਈ ਨਹੀਂ, ਹੁਣ ਗਾਹਾਂ ਤੇ ਆਪਣੇ 30 ਤਰੀਕ ਨੂੰ ਸਮਾਨ ਲਿਆਇਆ ਕਰਨਾ, 31 ਨੂੰ ਨਹੀਂ ਜਾਇਆ ਕਰਨਾ ਹਨਾ।
ਕੱਲ ਰਿਸ਼ਪਾਲ ਰੌਲਾ ਪਾਉਂਦਾ ਰਿਹਾ, ਪਾਉਂਦਾ ਰਿਹਾ।
ਲੋ ਵੀ ਜਤਿੰਦਰ ਕਹਿੰਦਾ ਵੀ ਕਿੰਨੀ ਕੁ ਦੇਰ ਦੀ ਔਖੀ ਆ?
ਬਾਈ 6-7 ਮਹੀਨੇ ਦੀ, ਪੈਸੇ ਕਰ ਰਹੇ ਆਪਾਂ ਇਕੱਠੇ ਹੁਣ। ਆ ਮਾਕੀਨਾ ਲੈ ਲੈਣੀ।
ਮਾਕੀਨਾ ਕਹਿੰਦੇ ਆ ਬਾਈ ਗੱਡੀ ਨੂੰ, ਇਹਨੇ ਲਾਇਸੈਂਸ ਦਾ ਪੇਪਰ ਕਰ ਲਿਆ। ਤੇ ਜਿੱਦਣ ਗੱਡੀ ਲੈ ਲਈ, ਫੇਰ ਅਸੀਂ ਟ੍ਰੇਨ ਦਾ ਖਹਿੜਾ ਛੱਡ ਦੇਣਾ। ਗੱਡੀ ਤਾਂ ਹੈਗੀ ਆ ਬਾਈ, ਫਿਰ ਬੰਦੇ ਜ਼ਿਆਦਾ ਹੋ ਜਾਂਦੇ ਆ, 5 ਸੀਟਰ ਆ।
ਗੱਡੀਆਂ ਤਿੰਨ, ਤਿੰਨੇ ਭਰ ਕੇ ਚਲੇ ਜਾਂਦੀਆਂ ਉਹ।
ਬਸ ਜੀ, ਫੇਰ ਅਸੀਂ ਸੁੱਖ ਫੇਰ ਅਸੀਂ ਸੁੱਖ ਵੀ ਸਿੱਧੀ ਸਵਿਟਜ਼ਰਲੈਂਡ ਤਾਰਨੀ ਹੈ ਜਾ ਕੇ।
ਅਸੀਂ ਵਧ ਜਾਂਦੇ ਆ। ਹਾਂ, ਸਵਿਸ ਹੀ ਜਾਣਾ ਬਸ। ਹੈਂ?
ਇਹ ਇਟਲੀ ਦਾ ਬਹੁਤ ਵਧੀਆ ਸ਼ਹਿਰ ਹੈ।
ਸਵਿਸ, ਸਵਿਟਜ਼ਰਲੈਂਡ ਜਾਉਂਗੇ ਬਾਈ।
ਇਟਲੀ ਦਾ ਨਹੀਂ ਸ਼ਹਿਰ।
ਆ ਨੂਣ ਜਿਹਾ ਪਾਇਆ ਵਾ ਨਾ ਉਰੇ।
ਹਾਂ।
ਮੈਂ ਵੀ ਕਹਾਂ ਵੀ ਇੰਨੇ ਨਹੀਂ ਬਰੀਕ ਬਰਫ਼ ਪਹਿਲੇ।
ਤਿਲਕ ਕੇ ਨਾ ਗਿਰ ਜਾਵੇ।
ਹੋਰ?
ਪਟੜੀ ਦਾ।
ਹੋਰ ਕਿਆ, ਆ ਦੇਖ ਬਾਈ ਇੱਧਰ ਜਮੀ ਵੀ।
ਗ੍ਰੀਨ ਬੱਤੀ ਹੋ ਗਈ ਆਪਣੀ ਟ੍ਰੇਨ ਦੀ।
ਕਿੰਨਾ ਟਾਈਮ ਹੋ ਗਿਆ?
ਬੱਸ ਆਣੇ ਵਾਲੀ ਹੋਣੀ ਹੈ।
ਇੱਧਰ ਨੂੰ ਜਾਣਾ ਆਪਾਂ ਨੇ। ਉਹੀ ਨਾ ਇੱਧਰ ਨੂੰ ਚੜ੍ਹ ਜਾ ਜਦ ਇੱਧਰ।
ਉਹ ਬੱਲੇ ਓਏ ਜੀਓ ਮੋਦੀ।
ਫਿਰ ਟਿਕਟ ਕੱਢਣ ਇਹਨੂੰ ਚਾਹੀਦਾ ਤਾ ਉਰੇ।
ਟਿਕਟ ਨਹੀਂ ਨਾ ਹੈਗੀ।
ਟਿਕਟ ਨਿਕਲੂਗਾ ਜਿਹੜੇ ਹਿਸਾਬ ਨਾਲ ਕਾਰਡ ਦੱਸਿਆ ਲਾਇਆ ਵਾ।
ਨਾ, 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 ਨਾ।
ਹੈਗਾ ਜਤਿੰਦਰ।
ਆਪਾਂ ਸਿੱਧੀ ਪੰਚ ਕਰਕੇ ਜਾ ਸਕਦੇ ਨਾ।
ਉਹ ਪੰਚ ਵੀ ਬਈ ਆਦੇ ਕਾਰਡ ਦੀ ਆਪਸ਼ਨ ਆਉਂਦੀ ਹੈ ਨਾ, ਕਾਰਡ ਲਾ ਕੇ ਟਿਕਟ ਕੱਟ ਹੋ ਜਾਣੀ ਤੇਰੀ।
ਹੋ ਸਕਦਾ।
ਉਹ ਦੇਖ, ਕਾਰਡ ਦੀ ਆਪਸ਼ਨ ਤਾਂ ਹੀ ਆ ਬਾਈ, ਬੈਕ ਕੈਮਰੇ ਨਾਲ ਦਿਖਾਉਂਦਾ ਮੈਂ।
ਸਿਰਫ ਉਹ ਬੱਸਾਂ ਵਾਲਾ ਹੀ ਸਿਸਟਮ ਕਰਤੇ ਇਹਨਾਂ ਨੇ।
ਹਾਂ, ਜਿਕਣਾ ਬੱਸ 'ਚ ਆ ਯਾਰ, ਕਾਰਡ ਲਾ, ਤੇਰੀ ਟਿਕਟ ਕੱਟ ਹੋ ਜਾਣੀ।
ਕਾਰਡ ਲਾ,
ਇਹਨਾਂ ਨੇ ਪੈਸੇ ਪਤਾ ਕਿਆ ਕਰਨਾ, ਇਹ ਕਿਆ ਕਰਿਆ ਵਾ ਸਿਸਟਮ ਇਹਨਾਂ ਨੇ, ਜਿੱਦਾਂ ਹੁਣ ਆਪਾਂ ਉਰੇ ਤੇ ਕਰੀ, ਹੁਣ ਆਪਾਂ ਨੂੰ ਇਹਨੂੰ ਕਿਆ ਪਤਾ ਹੈ ਵੀ ਕਿੱਧਰ ਨੂੰ ਜਾ ਰਹੇ ਹੈ, ਇਹ ਵੀ ਤਾਂ ਦੱਸੋ।
ਨਹੀਂ, ਉਹ ਤਾਂ ਆਪਾਂ ਸਿਲੈਕਟ ਕਰੂੰਗੇ।
ਸਿਲੈਕਟ ਵਾਲਾ ਆਪਸ਼ਨ ਜੇ ਆਊਗੀ ਕਿਧਰੇ ਤਾਂ ਹੈ।
ਦੇਖ ਤਾਂ।
ਜ਼ੋਨ ਕਰ ਲਿਆ।
ਉਹ ਮੋਦਨੇ ਤੇ ਹੋਣੀ ਇੱਕ ਉਹ ਹੋਣੀ ਇਹਨਾਂ ਦੀ ਬੱਸ।
ਇਹ ਯਾਰ, ਇਹ ਦੂਏ ਐ ਜਿਹੜੇ ਬੱਸਾਂ ਵੀ ਨਹੀਂ ਹੁੰਦੀਆਂ, ਉਹ ਇੱਕ ਟਿਕਟ ਵਰਗੀ ਹੁੰਦੀ।
ਪੰਚ ਕਰਨੇ।
ਪੱਕੀ ਟਿਕਟ ਲਿੱਤੀ ਹੁੰਦੀ।
ਉਹੀ ਹੈ, ਸਿਰਫ ਪੰਚ ਕਰਨੀ। ਇਹ ਮੈਂ ਪੈਸੇ ਪੱਕੇ ਲੱਗੇ ਵੇ ਹੁੰਦੇ ਵੀ ਉਰੇ ਤੇ ਲੈ ਕੇ ਆਪਾਂ ਮੋਦਨੇ ਤੱਕ ਜਾਣਾ।
ਨਹੀਂ, ਪੈਸੇ ਫਿਕਸ ਆ ਇਹਨਾਂ ਦੇ, ਰੂਟ ਦੇ ਹੀ ਫਿਕਸ ਆ ਬਸ। ਵੀ ਮਤਲਬ ਮੋਦਨੇ ਤੇ ਇੱਧਰ ਜਿੱਥੇ ਤੱਕ ਜਾਂਦੀ।
ਨਾ, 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 ਇਹਦਾ ਨਹੀਂ ਫਿਕਸ, ਇਹਦਾ ਮੈਨੂੰ ਪਤਾ।
ਵੱਧੇ ਆ ਵੈਸੇ ਉੱਧਰ ਨੂੰ।
ਹਾਂ, ਹਾਂ, ਵੱਧੇ ਘੱਟ ਹੈ। ਉਰੇ ਤੇ 1.5 ਰੁਪਏ ਹੈ।
ਫਿਰ ਕਾਰਡ ਆ ਦੇ, ਵੀਜ਼ਾ ਕਾਰਡ ਦੀ ਆਪਸ਼ਨ ਆ ਰਹੀ ਆ। ਫਿਰ ਕਾਰਡ ਚੱਕਦਾ ਹੋਊਗਾ ਇਹਦਾ ਮਤਲਬ।
ਵੀਜ਼ਾ ਕਾਰਡ ਦੀ ਤਾਂ ਆਪਸ਼ਨ ਆਂਦੀ ਹੈ, ਕੋਈ ਨਾ ਕੋਈ ਤਾਂ ਹੋਊਗਾ ਸਿਸਟਮ।
ਆ ਦੇ ਬੀ ਪੇ ਦੀ ਵੀ ਆ ਰਹੀ ਹੈ ਇੱਕ।
ਮੈਂ ਕਹਿੰਦਾ ਕਾਰਡ ਨਾਲ ਫਿਕਸ ਹੋਣੀ ਬਸ।
ਓਏ ਰੁਕੋ, ਰੁਕੋ। ਟ੍ਰੇਨ ਦੀ, ਉਹ ਬੱਸ ਦੀ ਆ, ਇਹ ਸੇਤਾ ਵਾਲਿਆਂ ਦੀ ਆ। ਆਹ ਸੇਤਾ ਵਾਲਿਆਂ ਦੀ ਟ੍ਰੇਨਾਂ ਥੋੜੀ ਚੱਲਦੀਆਂ।
ਫਿਰ ਜੇ ਸੇਤਾ ਵਾਲਿਆਂ ਦੀ ਆ।
ਉਰੇ ਆਂਦੀਆਂ ਹੋਣਗੀਆਂ ਨਾ ਉਰੇ।
ਉੱਥੇ ਨਾ, ਬੱਸ ਤੇ ਇੱਥੇ ਆਉਂਦੀ ਹੈ।
ਹੁਣ ਆਉਣ ਲੱਗ ਗਈਆਂ ਹੋਣਗੀਆਂ ਪੱਕਾ। ਹਾਂ, ਆਂਦੀ ਹੋਊਗੀ ਉਰੇ।
ਆ ਇੱਥੇ ਮੈਂ ਕਹਿੰਦਾ ਪੰਜ ਆ ਉਰੀ ਹੈ, ਮੈਂ ਕਹਿੰਦਾ।
ਉਹ ਫਿਰ ਸਟੇਸ਼ਨ ਪਰ ਨਹੀਂ ਤੀ ਲਾਉਣੀ ਯਾਰ ਉਹਨਾਂ ਨੇ ਇਹ।
ਥੋੜੀ ਹੈ, ਬੱਸ ਵਾਲਿਆਂ ਦੀ ਆ। ਆਹ ਵੀ ਬੱਸ ਹੈ, ਦੇਖ ਲਾ। ਤੇ ਆ ਸੇਤਾ ਵਾਲਿਆਂ ਦੀ ਬੱਸ ਹੀ ਆ, ਜਿਹੜੇ ਆਪਾਂ ਮੈਂ ਪੈਸੇ।
ਲੈ ਭਾਈ।
ਬੱਸ ਵਾਲੇ ਦਾ ਪੱਕੇ ਹੋਇਆ ਉਹ।
Il treno regionale 9396, proveniente da Sassuolo e diretto a Modena, delle ore 9:27, è in arrivo al binario 1.
ਬੱਸਾਂ ਮਾਹੀ ਲੱਗਿਆ ਵਾ ਟ੍ਰੇਨਾਂ ਦਾ ਹੈ ਨਹੀਂ।
Attenzione.
ਓ ਭਾਈ, ਉਹ ਜਾ ਰਿਹਾ ਚੋਪਰ।
ਲੋ ਜੀ, ਗੁਰੂ ਘਰ ਮੱਥਾ ਟੇਕ ਲਿਆ ਆਪਾਂ ਨੇ ਤੇ ਹੁਣ ਚੱਲੀਏ ਘਰਾਂ ਨੂੰ। ਗੁਰਦੁਆਰਾ ਗੁਰੂ ਨਾਨਕ ਦਰਬਾਰ ਆਫ ਸਨ ਫਰਾਂਕੋ। ਲੋ ਬਾਈ, ਬੱਬੂ ਮਾਨ ਕਹਿੰਦੇ ਨੇ ਹੁੰਦਾ ਇੱਕ ਸ਼ੌਂਕ ਕਬੂਤਰਬਾਜ਼ੀ ਦਾ, ਦੂਆ ਚਸਕਾ ਜੂਏ ਦੀ ਬਾਜੀ ਦਾ। ਹੈਂ ਜਤਿੰਦਰ? ਆਹ ਦੋ ਸਾਡੇ ਖਾਲੀ ਨਿਕਲ ਗਈਆਂ। ਆਹ 5 ਯੂਰੋ ਦੀ, ਆਹ 3 ਦੀ। ਬਾਈ ਨੇ 5 ਦੀ ਲਈ, 3 ਦੀ ਜਤਿੰਦਰ ਹੋਰ ਲੈ ਆਇਆ।
ਅੱਜ ਕਹਿੰਦੇ ਅੱਜ ਕਹਿੰਦੇ ਝੋਲੇ ਭਰ ਕੇ ਲੈ ਕੇ ਜਾਣਾ।
ਕਿਸਮਤ ਦੇਖਦੇ ਆ। ਹਾਂ, ਝੋਲਾ ਲੈ ਜਾਣਾ ਅੱਜ ਭਰ ਕੇ ਯੂਰੋਆਂ ਦਾ।
ਬਸ, ਬਸ, ਹੁਣ ਫੋਨ ਵੀ ਚੱਲਣ ਦੇ।
ਹਾਂ। ਤੇ ਕਹਿਣੇ ਕਾ ਨਹੀਂ ਸਿੱਧੀ? ਦੂਜਾ ਚਸਕਾ ਜੂਏ ਦੀ ਬਾਜੀ ਦਾ। ਇੱਕ ਵਾਰ ਆ ਗਿਆ। ਕਿੰਨੇ 8 ਤੇ 11 ਲਾ ਕੇ 5 ਆ ਗਏ।
ਪੰਜ ਨਿਕਲੇ।
ਪੰਜ ਵਾਪਸ ਮੁੜਿਆ।
ਪੈਸੇ ਲੈ ਕੇ ਘਰ ਨੂੰ ਜਾਂਦੇ।
ਦੇਖ ਲੈ। ਹੈਂ? 11 ਚੋਂ ਪੰਜ ਮੁੜਿਆ ਏ। ਦੇਖ ਲੈ ਇੱਕ ਜੇ ਅਜਵਾਉਣੀ ਕੇ।
ਦੇਖ ਲੈ, ਇੱਕ ਹੋਰ ਪਾ ਲੈ।
ਪਾ ਲਾ ਪੰਜ ਵਾਲੀ ਓ, ਪੰਜ ਵਾਲੀ ਓ ਪਾ ਲਾ। ਉਹ ਲੈ ਲਾ ਚਿੰਕਵੇਅਰ ਵਾਲੀ। ਲੈ ਲਾ lottery. lottery ਲੈ ਲਾ ਕਿ ਪੈਸੇ ਦਿੱਤੇ?
ਨਹੀਂ, ਨਹੀਂ, ਕਿਹੜੀ ਲੈਣੀ ਹੈ?
ਜਿਹੜੀ ਮਰਜ਼ੀ, ਪੰਜ ਵਾਲੀ ਉਹ ਦੇਣੀ ਨਾ, ਹੁਣ ਪੰਜ ਚ 10 ਵਾਲੀ ਤਾਂ ਦੇਣੀ ਨਹੀਂ। ਆਹ ਖਾਲੀ ਗਈ ਇੱਕ।
35X।
ਕਿਹੜੀ ਆ ਬਾਈ ਆ ਤੇਰੀ? ਆ ਲਿਆ 5 ਯੂਰੋ ਵਾਲੀ।
ਖਾਲੀ ਨਿਕਲੀ?
ਹਾਂ, ਇਹਦੇ ਚ ਖੁਰੀ ਖਾਰੀ ਨਿਕਲੇ ਆਵੇ ਨਾ, 200-200 ਇੱਕਣਾ। ਆਹੀ ਦਿਖਾ ਦੇ ਕਿ ਉਹਨੂੰ। ਜਾਂ ਇਹੀ ਲਿਆ। ਖੁਰੀ ਖਾਰੀ ਤਾਂ ਨਹੀਂ ਹੈਗੀ ਹੇਠਾਂ ਬਾਈ ਨਿਸ਼ਾਨ? ਹੇਠਲੇ ਪਾਸੇ ਹੋਣਾ ਨਿਸ਼ਾਨ। ਆਏ ਤੇ ਮੱਥਾ ਟੇਕਣ, ਰਾਹ ਚ ਕਹਿੰਦੇ ਇਹਦੀ ਜੂਆ ਖੇਡਣੀ। ਰਾਹ ਚ ਜੂਆ ਲੱਗ ਗਏ ਨਾ, ਕਿ ਚਸਕਾ ਜੂਏ ਦੀ ਬਾਜੀ ਦਾ। ਲਓ ਵੀ ਆ ਗਿਆ, ਆ ਗਿਆ ਜਤਿੰਦਰ ਆ ਗਿਆ ਕਹਿੰਦੇ ਵੀ। ਜਤਿੰਦਰ ਸਿੱਧਾ ਹੀ ਅਗੇਨ।
ਹਾਂ, ਉਹਨੂੰ ਨਹੀਂ ਟਾਈਮ।
ਹਾਂ। ਚੱਕ, ਇਹਦੇ ਚ ਨਿਕਲੇ 50-60 ਯੂਰੋ ਜਤਿੰਦਰ। ਪਾਨੀਆਂ ਦਾ ਖਰਚਾ ਨਿਕਲਿਆ ਹੋਣਾ ਹੈ ਜਤਿੰਦਰ, ਨਿਕਲੂਗੀਆਂ ਪਾਨੀਆਂ ਕਿ ਨਹੀਂ?
ਉਹ ਬੱਲੇ।
10 ਨਿਕਲੇ, 10 ਨਿਕਲੇ।
ਹੁਣ ਘਰ ਨੂੰ ਚੱਲਣ ਦੇ।
ਹੁਣ ਠੀਕ, ਹੁਣ ਠੀਕ, ਹੁਣ ਆਪਣਾ ਬਾਈ lottery ਤਾਂ ਲੈ ਜਾ, ਸਿੱਧਾ ਹੀ ਪੈਸੇ ਫੜ ਲੂਗਾ। ਬਣ ਗਈ ਗੱਲ। ਹੈਂ?
ਹੁਣ ਤੈਨੂੰ ਮੈਂ ਮਾਫ ਕਰਤੇ 5 ਰੁਪਏ ਜਿਹੜੇ।
ਬਸ ਪੂਰੇ ਹੋ ਗਏ ਤੇਰੇ? ਆਪਾਂ ਕਿੰਨੇ ਲਾਤੇ ਹੁਣ ਤੱਕ?
10 ਹੀ ਲਾਏ ਆ।
ਹਾਂ, 10 ਉਹ 1 ਯੂਰੋ।
1 ਯੂਰੋ ਲਿਆ।
11, ਇੱਕ ਦਾ ਘਾਟਾ।
7 ਦੀ ਆਈ ਨਹੀਂ ਨਾ, 6, 6, 8 ਰੁਪਏ ਦੀ ਆਈ ਸੀ।
ਤਿੰਨ ਤਿੰਨ ਵਾਲੀਆਂ ਦੋ ਲਈਆਂ, ਇੱਕ ਪੰਜ ਵਾਲੀ, 11 ਯੂਰੋ ਹੋ ਗਏ। 10 ਨਿਕਲੇ ਹੁਣ ਆਪਾਂ ਨੂੰ। ਪੂਰੇ ਹੋ ਗਏ।
15 ਰੁਪਏ ਹੋਏ ਆ।
ਨਹੀਂ, ਨਹੀਂ, ਉਹ ਤਾਂ ਪੰਜ ਫੇਰ ਲਾ ਕੇ 10 ਵਾਲੀ ਤਾਂ ਹੀ ਨਿਕਲੀ ਆ।
ਇੱਕ ਪੰਜ ਵਾਲੀ ਨਿਕਲੇ ਆਈ, ਦੁਬਾਰੇ ਫੇਰ 10 ਆ ਨਿਕਲੇ ਆਈ, 10 ਵਾਲੀ, ਪੰਜ ਵਾਲੀ ਲਾ ਕੇ। ਕਿੰਨੇ ਵਾਲੀ? ਤਿੰਨ ਵਾਲੀ ਹੈ ਕਿ
ਬਸ ਮੇਰੇ ਤਾਂ 10 ਲੱਗੇ ਨੇ, 10 ਆ ਗਏ।
ਚੱਲ ਠੀਕ ਆ, ਜਾ ਲੈ ਆ ਯਾਰ। ਦੇਖ ਲੈ ਜੇ ਦੋ ਪੌੜੀ ਆ। ਐ ਜੋ ਸ਼ੇਖ ਚਿੱਲੀ ਵਾਲੀ ਉਹ ਕਹਾਣੀ ਹੋ ਜੂਗੀ। ਸ਼ੇਖ ਚਿੱਲੀ ਵਾਲੀ ਕਹਾਣੀ ਨਹੀਂ ਹੈਗੀ, ਕਹਿੰਦੇ ਸੋਨੇ ਦਾ ਅੰਡਾ ਨਿਕਲਦਾ ਜੀ।
ਤਿੰਨ ਚਾਂਸ ਤਾਂ ਲੈਣੇ ਚਾਹੀਦੇ ਆ।
ਹਾਂ, ਇੱਕ ਚਾਂਸ ਤਾਂ ਰਹਿੰਦਾ ਜਤਿੰਦਰ ਦਾ।
ਹਾਂ, ਤਿੰਨ ਚਾਂਸ ਤਾਂ ਲੈਣੇ ਚਾਹੀਦੇ ਆ।
ਜਤਿੰਦਰ, ਤਿੰਨ ਤਿੰਨ ਵਾਲੀਆਂ ਚੱਕ ਹੁਣ ਤਿੰਨ।
ਨਹੀਂ, ਨਹੀਂ, ਹੁਣ ਆ ਜਾ।
ਚੱਲੀਏ। ਲੋ ਬਾਈ, ਬਥੇਰਾ ਹੋ ਲਿਆ। ਜਿਹੜੀ ਅਸੀਂ ਬਰਾਬਰ ਜੇ ਰਹੇ, ਘਾਟਾ ਨਹੀਂ ਖਾਧਾ। ਬਹੁਤਾ ਬੜਾ ਜੂਆ ਨਹੀਂ ਪਾਇਆ। ਹੋ ਜਤਿੰਦਰ, ਕਿੱਕਣਾ ਕਿਹਾ ਤਾ?
ਬੱਬੂ ਮਾਨ ਦੀ ਉਹ ਕਿਹੜੀ?
ਦੇਖੀ, ਦੇਖੀ, ਹੈਂ?
ਬੱਬੂ ਮਾਨ ਦੀ ਪਤਾ ਨਹੀਂ ਕਿਹੜੀ ਫਿਲਮ ਆ।
ਹਸ਼ਰ, ਹਸ਼ਰ, ਐਂਡ ਚ ਕਰੇ।
ਕਰਦਾ। ਫੇਰ 10 ਰੁਪਏ ਫੇਰ ਆਏ।
ਫੇਰ ਨਿਕਲੇ 10 ਰੁਪਏ।
ਉਹ ਵੀ ਉਦਣ ਮੇਰੇ ਨਾਲ ਆਇਆ ਜਦੋਂ ਬੈਂਕ ਅਕਾਊਂਟ ਖੁਲਾਉਣ ਆਇਆ ਨਾ।
ਹਾਂ। ਸਿਮਰਨ?
ਵਾਹਿਗੁਰੂ, ਬਾਬਾ ਜੀ, ਬਾਬਾ ਜੀ, ਵਾਹਿਗੁਰੂ, ਵਾਹਿਗੁਰੂ।
ਚਲ। ਬਾਬੇ ਨੇ ਕਿਹੜਾ ਕੰਮ ਮੈਨੂੰ ਲਾਇਆ ਵਾ, 10 ਰੁਪਏ ਆਪ ਬਰਥਡੇ ਦਾ। ਹੈਂ? ਚੱਲ ਕੋਈ ਨਹੀਂ। 12 ਵਜੇ ਹਲੇ ਤਾਂ। ਚਸਕਾ ਜੂਏ ਦੀ ਬਾਜੀ ਦਾ। ਯਾਰ ਗੱਡੀ 'ਚ ਆਉਂਦੇ ਅੱਗੇ ਆਪਾਂ, ਗੱਡੀ ਨਾਲੋਂ ਤਾਂ ਟ੍ਰੇਨ ਟਰੂਨ ਆ ਕੇ ਵਧੀਆ ਮੇਰੇ ਹਿਸਾਬ ਨਾਲ।
ਆਹ ਦੇਖ ਲਾ।
ਗੱਡੀ ਘਰ ਤੇ ਬਹਿ ਜਾਓ, ਇੱਥੇ ਉਤਰ ਜਾਓ, ਇੱਥੇ ਹੀ ਮੱਥਾ ਟੇਕੋ, ਫੇਰ ਘਰਾਂ ਪਹੁੰਚੋ।
ਉਰੇ ਤੇ ਆਹ 10:30 ਵਜੇ ਆਪਾਂ ਉਰੇ ਲੱਗ ਗਏ। ਮੱਥਾ ਟੇਕ ਲਿਆ ਆਪਾਂ।
ਹੋਰ?
ਉਹ ਗੱਲ ਆਪਾਂ ਉੱਥੇ ਬਾਹਰ ਚਾਹ ਚੂਹ ਲਾ ਕੇ ਪੀ ਲਓ।
ਕਹਿੰਦੇ ਨਹੀਂ, ਪੌੜੀ ਪੌੜੀ ਚੜ੍ਹਦਾ ਜਾ ਹੈ, ਵਾਹਿਗੁਰੂ ਵਾਹਿਗੁਰੂ ਕਰਦਾ ਜਾ। ਅਸੀਂ ਸਟੈਪ ਬਾਈ ਸਟੈਪ ਬਾਈ ਜਾ ਰਹੇ ਹਾਂ ਘਰ ਵੱਲ ਨੂੰ ਸਿੱਧੇ ਹੋਏ ਹੋਏ। ਸਟੇਸ਼ਨ ਰਹਿ ਗਿਆ ਉੱਧਰ ਦੂਰ, ਜਿੱਥੇ ਚੜ੍ਹੇ ਤੇ। ਚਲੋ ਜੀ। ਜਤਿੰਦਰ, ਕਿੱਦਾਂ ਰਿਹਾ ਭਾਈ ਟੂਰ?
ਬਹੁਤ ਵਧੀਆ।
ਬੇਨੇ ਆ?
ਇੰਡੀਆ ਦਾ 1000 ਰੁਪਇਆ ਜਿੱਤ ਲਿਆ।
ਹਾਂ, 1100 ਲਾਇਆ, 1000 ਜਿੱਤ ਲਿਆ।
ਨਾ, ਨਾ।
ਹਾਂ।
1100 ਲਾਇਆ?
1100 ਲਾਇਆ ਆਪਾਂ ਨੇ।
ਹਾਂ, 5, 5, 10, 1300 ਲਾਇਆ ਬਾਈ।
ਕਾਹਤੇ?
ਨਹੀਂ।
1100, 1100 ਦੇ ਲਾਇਆ।
1000 ਜਿੱਤ ਲਿਆ। ਪੂਰੇ ਹੀ ਹੋਏ ਜਾਣੀ।
ਪੂਰੇ ਹੋ ਗਏ।
ਚੱਲ ਘਾਟਾ ਵਾਧਾ ਨਹੀਂ ਹੋਇਆ। ਲੈ ਵੀ ਇਹਨਾਂ ਨੇ ਖੇਤ ਦੇਖ ਲਾ ਬਈ, ਢਾਲ ਜੀ 'ਚ ਰੱਖੇ ਵੇ, ਕੋਈ ਖੁੰਝਾ ਸਿੱਧਾ ਨਹੀਂ ਕਰਿਆ ਵਾ। ਘਰ ਦੇ ਆਲੇ ਦੁਆਲੇ ਵਧੀਆ ਡੈਕੋਰੇਸ਼ਨ ਜੀ ਬਣਾਈ ਵੀ ਹਰਿਆਈ ਦੀ।